ਜਮਾਂ ਸੌ ਪਰਸੈਂਟ ਸਹੀ ਹੈ। ਇਕੱਲੇ ਤੁਹਾਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਲੜ ਰਹੇ ਹੋ ਤੁਸੀਂ। ਪਰ ਉਹ 'ਚ ਬੇਨਤੀ ਸਾਡੀ ਹੱਥ ਜੋੜ ਕੇ ਸਿਰਫ ਇੰਨੀ ਕੁ ਹੈ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਸਿਹਤ ਠੀਕ ਰਹੂਗੀ, ਜੇ ਲੀਡਰ ਹੋਊਗਾ।
ਲੀਡਰ ਲੀਡਰ ਰਹੂ।
ਸਾਡੀ ਸਿਰਫ ਬੇਨਤੀ ਇੰਨੀ ਹੈ ਵੀ ਸੰਘਰਸ਼, ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ, ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ, ਉਦੋਂ ਵੀ ਚਲੋ ਸਰਕਾਰ ਨੇ, ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬੁਲਾਏ, ਮੀਟਿੰਗਾਂ ਹੋਈਆਂ, ਠੀਕ ਹੈ ਨਾ। ਠੀਕ ਹੈ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਹੈਗੀ, ਪਰ ਫਿਰ ਵੀ ਸਿਹਤ ਦੇ ਧਿਆਨ ਰੱਖਣਾ ਨਾ ਜੀ। ਹੁਣ ਜੇ ਇੰਨੇ ਦਿਨ ਹੋ ਗਏ, ਹੋਰ ਕੁਝ ਨਹੀਂ, ਚਲੋ ਅਸੀਂ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਅਨਸ਼ਨ ਹੈ, ਮਰਨ ਵਰਤ ਹੈ, ਤੁਸੀਂ ਉਹ ਛੱਡੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਐਟਲੀਸਟ ਸਿਹਤ ਲਈ ਜਿੰਨਾ ਕੁ ਜ਼ਰੂਰੀ ਹੈ, ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਕੁਛ ਤਾਂ ਅੰਦਰ ਜਾਵੇ ਨਾ ਜੀ, ਉਹ ਬੇਨਤੀ ਕਰਨਾ ਹੈ।
ਪ੍ਰਧਾਨ ਜੀ, ਇੱਥੇ ਇੱਥੇ ਹੀ ਕਰ ਦਿੰਦੇ ਹਾਂ ਜੀ ਅਸੀਂ ਮਤਲਬ ਇੱਥੇ।
ਇੱਥੇ ਹੀ ਸਾਰਾ ਇੰਤਜ਼ਾਮ ਕਰ ਦਾਂਗੇ ਜੀ।
ਮੈਂ ਤਾਂ ਤੁਹਾਡੇ ਨਾਲ ਹੀ ਹਾਂ ਜੀ ਸ਼ੁਰੂ ਤੋਂ।
ਆਹ ਐਗਰੀਕਲਚਰ ਮੰਤਰੀ ਜੀ ਨੇ, ਠੀਕ ਹੈ ਜੀ, ਇਹ ਲੱਗੇ ਹੋਏ ਨੇ, ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਏ ਹਾਂ, ਠੀਕ ਹੈ ਜੀ। ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ, ਧਾਲੀਵਾਲ ਸਾਹਿਬ ਹੋਣੀ, ਸ਼ੈਰੀ ਜੀ ਹੋਣੀ, ਸਾਰੇ ਮੰਤਰੀ ਆਏ ਨੇ, ਸਾਰੀ ਪਾਰਟੀ ਆਈ ਹੈ। ਆਹੀ ਬੇਨਤੀ ਹੈ ਜੀ, ਦੇਖੋ ਸਿਹਤ ਸੰਘਰਸ਼ ਹਜ਼ਾਰ ਪਰਸੈਂਟ ਸਹੀ ਹੈ, ਨਾਲ ਆ ਤੁਹਾਡੇ, ਅ- ਅੜਾਂਗੇ, ਭਿੜਾਂਗੇ, ਲੜਾਂਗੇ, ਸਾਰਾ ਕੁਝ ਕਰਾਂਗੇ ਸੈਂਟਰ ਨਾਲ, ਪਰ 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 ਐ ਨਾ ਕਰ ਲਈਏ ਵੀ ਆਪਾਂ ਜੇ ਸਿਹਤ ਦਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਬਿਨਾਂ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ। ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਠੀਕ ਹੈ ਜੀ, ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਮੂਹਰੇ ਇੰਜਣ ਹੀ ਨਾ ਅਹ, ਤਗੜਾ ਰਿਹਾ। ਸਿਰਫ ਔਰ ਸਿਰਫ ਬੇਨਤੀ ਇੰਨੀ ਹੈ, ਬਾਕੀ ਸਾਰਾ ਤੁਸੀਂ ਆਪਦਾ ਕੰਟੀਨਿਊ ਕਰੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ, ਤਾਂ ਕਿ ਸਿਹਤ ਦੇ ਅੰਦਰਲੇ, ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ, ਉਨੀ ਕੁ ਬੇਨਤੀ ਲੈ ਕੇ ਆਇਆ ਤੁਹਾਡੇ ਕੋਲ
ਮਿਹਰਬਾਨੀ ਜੀ।
ਹੈ
ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਰ ਮੰਤਰੀ ਜੀ, ਸਵਾਲ ਇਹ ਨਹੀਂ ਹੈ, ਜਿਉਂਦਾ ਰਹਿਣ ਦਾ ਸਵਾਲ ਨਹੀਂ ਹੈ।
ਜੀ।
ਸਵਾਲ ਇਹ ਹੈ ਕਿ
ਬਿਲਕੁਲ ਮੁੜ ਕੇ ਕਰ
ਇੱਕ ਅੰਦਾਜ਼ਾ ਲਾਇਓ,
ਖੱਟਾ ਜਿਹਾ ਬਟਨ ਆ ਸਰ।
ਦੇਸ਼ ਦੇ ਅੰਦਰ
ਪੀ ਪੀਲਾ ਪੀਲਾ ਬਟਨ ਆ ਸਰ, ਸਾਇਲੈਂਟ ਲੈ।
ਆ ਜਿਹੜੀ ਉਹਨਾਂ ਸੁਪਰੀਮ ਕੋਰਟ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ।
ਪ੍ਰਧਾਨ ਜੀ, ਇੱਥੇ ਇੱਥੇ ਹੀ ਕਰ ਦਿੰਦੇ ਹਾਂ ਜੀ ਅਸੀਂ ਮਤਲਬ ਇੱਥੇ।
ਇੱਥੇ ਹੀ ਸਾਰੇ ਇੰਤਜ਼ਾਮ ਕਰ ਦਾਂਗੇ।
ਮੈਂ ਤਾਂ ਤੁਹਾਡੇ ਨਾਲ ਹੀ ਹਾਂ ਜੀ ਸ਼ੁਰੂ ਤੋਂ।
ਆਹ ਐਗਰੀਕਲਚਰ ਮੰਤਰੀ ਜੀ ਨੇ, ਠੀਕ ਹੈ ਜੀ, ਇਹ ਲੱਗੇ ਹੋਏ ਨੇ, ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਏ ਹਾਂ, ਠੀਕ ਹੈ ਜੀ। ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ, ਧਾਲੀਵਾਲ ਸਾਹਿਬ ਹੋਣੀ, ਸ਼ੈਰੀ ਜੀ ਹੋਣੀ, ਸਾਰੇ ਮੰਤਰੀ ਆਏ ਨੇ, ਸਾਰੀ ਪਾਰਟੀ ਆਈ ਹੈ। ਆਹੀ ਬੇਨਤੀ ਹੈ ਜੀ। ਦੇਖੋ, ਸਿਹਤ ਸੰਘਰਸ਼ ਹਜ਼ਾਰ ਪਰਸੈਂਟ ਸਹੀ ਹੈ, ਨਾਲ ਆ ਤੁਹਾਡੇ, ਅ- ਅੜਾਂਗੇ, ਭਿੜਾਂਗੇ, ਲੜਾਂਗੇ, ਸਾਰਾ ਕੁਝ ਕਰਾਂਗੇ ਸੈਂਟਰ ਨਾਲ, ਪਰ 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 ਐ ਨਾ ਕਰ ਲਈਏ ਵੀ ਆਪਾਂ ਜੇ ਸਿਹਤ ਦਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਬਿਨਾਂ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ।
ਇਕੱਠੇ ਹੋ ਕੇ ਲੜੋ।
ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਠੀਕ ਹੈ ਜੀ, ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਪੂਰੇ ਇੰਜਣ ਹੀ ਨਾ ਅਹ, ਤਗੜਾ ਰਿਹਾ। ਸਿਰਫ ਔਰ ਸਿਰਫ ਬੇਨਤੀ ਇੰਨੀ ਹੈ, ਬਾਕੀ ਸਾਰਾ ਤੁਸੀਂ ਆਪਦਾ ਕੰਟੀਨਿਊ ਕਰੋ, ਅਸੀਂ ਨਹੀਂ ਕਹਿੰਦੇ ਹੈਗੇ, ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ, ਤਾਂ ਕਿ ਸਿਹਤ ਦੇ ਅੰਦਰਲੇ, ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ, ਉਨੀ ਕੁ ਬੇਨਤੀ ਲੈ ਕੇ ਆਏ ਤੁਹਾਡੇ ਕੋਲ।
ਮਿਹਰਬਾਨੀ ਜੀ, ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੈਂ
ਪਰ ਮੰਤਰੀ ਜੀ, ਸਵਾਲ ਇਹ ਨਹੀਂ ਹੈ, ਜਿਉਂਦਾ ਰਹਿਣ ਦਾ ਸਵਾਲ ਹੈ।
ਬਟਨ।
ਸਵਾਲ ਇਹ ਹੈ ਕਿ
ਚਲੋ ਕੋਈ ਮੁੜ ਕੇ ਕਰ ਲਓ।
ਇੱਕ ਅੰਦਾਜ਼ਾ ਲਾਇਓ
ਟਾਈ ਬਟਨ ਸਰ।
ਪੀਲਾ ਬਟਨ ਹੈ, ਪੀਲਾ।
ਦੇਸ਼ ਦੇ ਅੰਦਰ
ਪੀਲਾ, ਥੱਲੇ ਥੱਲੇ ਪੀਲਾ ਪੀਲਾ। ਸਾਇਲੈਂਟ ਤੇ।
ਅੱਜ ਜਿਹੜੀ ਉਹਨਾਂ ਨੇ ਸੁਪਰੀਮ ਕੋਰਟ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ, ਉਹਨੇ ਕਿਹਾ ਵੀ ਚਾਰ ਲੱਖ ਕਿਸਾਨ ਮਰ ਗਿਆ।
ਬੰਦ ਹੀ ਕਰ ਦੋ, ਕੋਈ ਗੱਲ ਨਹੀਂ ਜੀ।
ਜਿਹੜੇ ਰਿਕਾਰਡ ਤੋਂ ਬਾਹਰ ਹੈ, ਉਹਨਾਂ ਦੀ ਅਗਰ ਤੁਸੀਂ ਗਿਣਤੀ ਕਰੋਗੇ ਤਾਂ ਉਹ ਸੱਤ ਅੱਠ ਲੱਖ ਕਿਸਾਨ ਮਰ ਚੁੱਕੇ
ਬਿਲਕੁਲ ਠੀਕ ਹੈ ਜੀ। ਉਦੋਂ ਕੁਛ ਜਿਹੜਾ ਗਿਣਤੀ 'ਚ ਉਹ ਹਿਸਾਬ ਕਿਤਾਬ ਹੀ ਕੋਈ ਨਹੀਂ ਜੀ। ਬਿਲਕੁਲ ਠੀਕ ਹੈ।
ਮਰ ਗਏ।
ਹੂੰ
ਤੱਕ ਵਾਲੀਆਂ ਸਰਕਾਰਾਂ ਬਣ ਗਈਆਂ,
ਹੂੰ
ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਹੀ ਨਹੀਂ ਚੁੱਕਿਆ, ਸੋਚਿਆ ਹੀ ਨਹੀਂ। ਔਰ ਇਸ ਤੋਂ ਵੀ ਮੈਂ ਤਾਂ ਇਹ ਕਹੂੰਗਾ ਕਿ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੀਡਰਾਂ ਦਾ,
ਹੂੰ
ਕਿਸਾਨ ਲੀਡਰਾਂ ਦਾ, ਜਿਨ੍ਹਾਂ ਨੇ ਇਹਦੇ 'ਤੇ ਕੋਈ ਨੋਟਿਸ ਹੀ ਨਹੀਂ ਲਿਆ, ਲੜੇ ਹੀ ਨਹੀਂ।
ਹੂੰ ਹੂੰ
ਕਿਸਾਨ ਮਰ ਜਾਂਦਾ ਹੈ, ਭੋਗ 'ਤੇ ਅਸੀਂ ਬੋਲ ਦਿੰਦੇ ਹਾਂ, ਸਰਕਾਰਾਂ ਦੇ ਨਾਲ ਰੌਲਾ ਪਾ ਲੈਂਦੇ ਹਾਂ, ਥੋੜ੍ਹੇ ਬਹੁਤੇ ਦੋ ਪੈਸੇ ਦਵਾ ਦਿੰਦੇ ਹਾਂ, ਮਗਰ ਕਦੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਕੱਲ੍ਹ ਨੂੰ ਮਰੇ ਹੀ ਨਾ ਕੋਈ।
ਬਿਲਕੁਲ ਠੀਕ ਹੈ ਤੁਹਾਡੀ ਗੱਲ,
ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਅਰੋੜਾ ਜੀ, ਇਹ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ।
ਬਿਲਕੁਲ ਠੀਕ ਹੈ ਜੀ।
ਵਾਹਿਗੁਰੂ ਕਿਰਪਾ ਕਰੇ ਤਾਂ ਆਪਾਂ ਜਿੱਤ ਗਏ ਤਾਂ ਕੁਛ ਸਾਡਾ ਯੋਗਦਾਨ ਪੈ ਜੂ ਕਿਸਾਨਾਂ ਨੂੰ ਮਰਨ ਤੋਂ ਰੋਕਣ 'ਚ।
ਠੀਕ ਹੈ ਜੀ।
ਦੂਜਾ ਵੱਡਾ ਯੋਗਦਾਨ ਸਾਡਾ ਇਹ ਪੈ ਜੂ, ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਆ ਨਾ।